ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਤੁਹਾਡੇ ਨਾਲ ਨਵੀਂ ਕਹਾਣੀ ਸਾਂਝੀ ਕਰਨ ਲੱਗੀ ਹਾਂ, love Game. ਆਓ ਸੁਣਦੇ ਹਾਂ ਕਹਾਣੀ love Game. ਪੂਜਾ ਨੇ ਆਪਣੇ ਪਤੀ ਦਾ ਦਿਲ ਕਿਵੇਂ ਜਿੱਤਿਆ? ਜ਼ਿੰਦਗੀ ਮੌਸਮ ਵਰਗੀ ਹੈ, ਕਦੇ ਗਰਮੀਆਂ ਵਰਗੀ ਗਰਮੀ, ਕਦੇ ਸਰਦੀਆਂ ਵਰਗੀ ਠੰਡ ਅਤੇ ਕਦੇ ਬਰਸਾਤ ਵਰਗੀ ਸੁਹਾਵਣੀ। ਜਿਸ ਤਰ੍ਹਾਂ ਮੌਸਮ ਦੇ ਰੰਗ ਬਦਲਦੇ ਹਨ, ਉਸੇ ਤਰ੍ਹਾਂ ਜ਼ਿੰਦਗੀ ਵੀ ਸਮੇਂ-ਸਮੇਂ 'ਤੇ ਰੰਗ ਬਦਲਦੀ ਰਹਿੰਦੀ ਹੈ। ਪਰ ਕਈ ਵਾਰ ਜ਼ਿੰਦਗੀ ਵਿੱਚ ਕੁਝ ਸਵਾਲਾਂ ਦੇ ਜਵਾਬ ਦੇਣੇ ਬਹੁਤ ਔਖੇ ਹੋ ਜਾਂਦੇ ਹਨ। ਇਹ ਕਹਾਣੀ ਵੀ ਇਸੇ ਤਰ੍ਹਾਂ ਦੀ ਹੈ, ਬਦਲਦੀਆਂ ਰੁੱਤਾਂ ਵਾਂਗ ਬਦਲਦੇ ਰੰਗ। ਆਓ ਇਸ ਕਹਾਣੀ ਦੇ ਬਦਲਦੇ ਰੰਗ ਵੇਖੀਏ। ਸਿਟੀ ਕਲੱਬ ਵਿੱਚ ਇੱਕ ਪਾਰਟੀ ਦਾ ਆਯੋਜਨ ਕੀਤਾ ਗਿਆ ਸੀ, ਜਿਸ ਵਿੱਚ ਪ੍ਰਬੰਧਕਾਂ ਨੇ ਆਪਣੇ ਮੈਂਬਰਾਂ ਵਿੱਚੋਂ ਕੁਝ ਨੌਜਵਾਨ ਜੋੜਿਆਂ ਲਈ ਇੱਕ ਪਾਰਟੀ ਦਾ ਆਯੋਜਨ ਕੀਤਾ ਸੀ, ਜਿਨ੍ਹਾਂ ਦੇ ਵਿਆਹ ਨੂੰ ਵੱਧ ਤੋਂ ਵੱਧ ਪੰਜ ਸਾਲ ਹੋ ਗਏ ਸਨ। ਇਸ ਪਾਰਟੀ ਵਿੱਚ ਪੰਜਾਹ ਦੇ ਕਰੀਬ ਨੌਜਵਾਨ ਜੋੜਿਆਂ ਨੇ ਹਿੱਸਾ ਲਿਆ। ਹਰ ਕੋਈ ਬਹੁਤ ਹੀ ਸੋਹਣਾ ਸੀ, ਜੋ ਕਿ ਸੋਹਣੇ ਕੱਪੜੇ ਪਾ ਕੇ ਤੇ ਸੱਜ-ਧੱਜ ਕੇ ਪਾਰਟੀ ਵਿੱਚ ਆਏ ਸਨ। ਇਹਨਾਂ ਸਾਰਿਆਂ ਦੇ ਛੋਟੇ-ਛੋਟੇ ਬੱਚੇ ਵੀ ਸਨ, ਪਰ ਪ੍ਰਬੰਧਕਾਂ ਨੇ ਬੱਚਿਆਂ ਨੂੰ ਪਾਰਟੀ ਵਿੱਚ ਲਿਆਉਣ ਦੀ ਇਜਾਜ਼ਤ ਨਹੀਂ ਦਿੱਤੀ ਸੀ, ਜਿਸ ਕਰਕੇ ਸਾਰੇ ਆਪਣੇ ਬੱਚਿਆਂ ਨੂੰ ਘਰ ਛੱਡ ਕੇ ਆਏ ਸਨ। ਉੱਥੇ ਬਹੁਤ ਸਾਰੇ ਨੌਜਵਾਨ ਜੋੜੇ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਸਨ, ਇਸ ਲਈ ਪਾਰਟੀ ਵਿੱਚ ਆਉਂਦੇ ਹੀ ਉਹ ਬਹੁਤ ਗਰਮਜੋਸ਼ੀ ਨਾਲ ਮਿਲੇ ਅਤੇ ਇੱਕ ਦੂਜੇ ਨਾਲ ਘੁਲ-ਮਿਲ ਗਏ। ਪਾਰਟੀ ਦੇ ਸ਼ੁਰੂਆਤੀ ਦੌਰ ਵਿੱਚ ਸਟਾਰਟਰ, ਕਾਕਟੇਲ, ਮੌਕਟੇਲ, ਵਾਈਨ ਅਤੇ ਸਾਫਟ ਡਰਿੰਕ ਦਾ ਦੌਰ ਚੱਲਿਆ। ਇਸ ਤੋਂ ਬਾਅਦ ਸਾਰਿਆਂ ਨੇ ਰਾਤ ਦਾ ਖਾਣਾ ਖਾਧਾ। ਰਾਤ ਦੇ ਖਾਣੇ ਤੋਂ ਬਾਅਦ ਪਾਰਟੀ ਵਿੱਚ ਜੋੜਿਆਂ ਨਾਲ ਵੱਖ-ਵੱਖ ਖੇਡਾਂ ਖੇਡੀਆਂ ਗਈਆਂ। ਹਰ ਖੇਡ ਦੇ ਆਪਣੇ ਨਿਯਮ ਸਨ। ਨਿਯਮ ਬਹੁਤ ਸਖਤ ਸਨ। ਇੱਕ ਐਂਕਰ ਖੇਡ ਦਾ ਸੰਚਾਲਨ ਕਰ ਰਿਹਾ ਸੀ। ਜਿਸ ਹਾਲ ਵਿੱਚ ਪਾਰਟੀ ਚੱਲ ਰਹੀ ਸੀ, ਉੱਥੇ ਇੱਕ ਫੁੱਟ ਉੱਚਾ ਵੱਡਾ ਸਟੇਜ ਬਣਾਇਆ ਹੋਇਆ ਸੀ। ਇਸੇ ਮੰਚ 'ਤੇ ਖੇਡਾਂ ਖੇਡੀਆਂ ਜਾ ਰਹੀਆਂ ਸਨ। ਅੰਤ ਵਿੱਚ ਇੱਕ ਹੋਰ ਖੇਡ ਖੇਡੀ ਗਈ। ਐਂਕਰ ਨੇ ਮੰਚ 'ਤੇ ਇੱਕ ਸੋਹਣੀ ਲੇਡੀ ਨੂੰ ਬੁਲਾਇਆ, ਜਿਸ ਦੇ ਵਿਆਹ ਨੂੰ ਸਿਰਫ਼ ਚਾਰ ਸਾਲ ਹੋਏ ਸਨ ਅਤੇ ਉਸ ਦਾ ਦੋ ਸਾਲ ਦਾ ਬੱਚਾ ਸੀ। ਉਸ ਲੇਡੀ ਦਾ ਨਾਂ ਪੂਜਾ ਸੀ ਅਤੇ ਉਹ ਉੱਥੇ ਰੱਖੀ ਕੁਰਸੀ 'ਤੇ ਬੈਠ ਗਈ। ਸਟੇਜ 'ਤੇ ਚਿੱਟੇ ਰੰਗ ਦਾ ਵੱਡਾ ਬੋਰਡ ਲੱਗਿਆ ਹੋਇਆ ਸੀ। ਐਂਕਰ ਨੇ ਪੂਜਾ ਨੂੰ ਕਿਹਾ, ਬੋਰਡ 'ਤੇ ਉਹਨਾਂ ਵਿਅਕਤੀਆਂ ਦੇ ਚਾਲੀ ਨਾਂ ਲਿਖੋ, ਜਿਨ੍ਹਾਂ ਨੂੰ ਤੁਸੀਂ ਸਭ ਤੋਂ ਵੱਧ ਪਿਆਰ ਕਰਦੇ ਹੋ। ਅੱਗੇ ਕੀ ਖੇਡ ਹੋਣ ਜਾ ਰਹੀ ਸੀ, ਇਸ ਬਾਰੇ ਕਿਸੇ ਨੂੰ ਕੁਝ ਪਤਾ ਨਹੀਂ ਸੀ। ਉਸ ਲੇਡੀ ਨੂੰ ਵੀ ਨਹੀਂ ਪਤਾ ਸੀ ਕਿ ਉਹ ਕਿਸ ਤਰ੍ਹਾਂ ਦੀ ਖੇਡ ਦਾ ਹਿੱਸਾ ਬਣਨ ਜਾ ਰਹੀ ਹੈ। ਉਹ ਬਹੁਤ ਖੁਸ਼ੀ ਵਿੱਚ ਮੰਚ 'ਤੇ ਆ ਕੇ ਬੈਠ ਗਈ ਸੀ, ਪਰ ਐਂਕਰ ਦੀ ਗੱਲ ਸੁਣ ਕੇ ਉਹ ਬੇਚੈਨ ਹੋ ਗਈ। ਚਾਲੀ ਅਜਿਹੇ ਲੋਕਾਂ ਦੇ ਨਾਂ? ਪੂਜਾ ਨੇ ਉਲਝ ਕੇ ਕਿਹਾ, ਜਿਸ ਨੂੰ ਮੈਂ ਸਭ ਤੋਂ ਵੱਧ ਪਿਆਰ ਕਰਦੀ ਹਾਂ? ਹਾਂ, ਉਸ ਸਮੇਂ ਐਂਕਰ ਦੇ ਬੁੱਲ੍ਹਾਂ 'ਤੇ ਸ਼ਰਾਰਤੀ ਮੁਸਕਰਾਹਟ ਖਿੜ ਗਈ। ਕੀ ਤੁਹਾਡੀ ਜ਼ਿੰਦਗੀ ਵਿੱਚ ਚਾਲੀ ਅਜਿਹੇ ਲੋਕ ਨਹੀਂ ਹਨ, ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ? ਨਹੀਂ ਨਹੀਂ, ਪੂਜਾ ਨੇ ਜਲਦੀ ਨਾਲ ਕਿਹਾ, ਮੇਰੇ ਕਹਿਣ ਦਾ ਇਹ ਮਤਲਬ ਨਹੀਂ ਸੀ। ਚਾਲੀ ਕੀ, ਮੇਰੀ ਜ਼ਿੰਦਗੀ ਵਿੱਚ ਬਹੁਤ ਸਾਰੇ ਲੋਕ ਹਨ, ਜਿਨ੍ਹਾਂ ਨੂੰ ਮੈਂ ਬਹੁਤ ਪਿਆਰ ਕਰਦੀ ਹਾਂ ਅਤੇ ਉਹ ਸਾਰੇ ਵੀ ਮੈਨੂੰ ਬਹੁਤ ਪਿਆਰ ਕਰਦੇ ਹਨ। ਅੱਛਾ, ਐਂਕਰ ਨੇ ਉਤਸ਼ਾਹ ਨਾਲ ਕਿਹਾ, ਤੁਹਾਨੂੰ ਹਰ ਕਿਸੇ ਦਾ ਨਾਂ ਨਹੀਂ ਲਿਖਣਾ, ਸਿਰਫ਼ ਉਹੀ ਨਾਂ ਲਿਖੋ ਜੋ ਤੁਹਾਡੀ ਲਿਸਟ ਵਿੱਚ ਸਭ ਤੋਂ ਉੱਪਰ ਹਨ। ਇਸ ਖੇਡ ਦਾ ਨਾਂ love Game ਹੈ, ਪਿਆਰ ਦੀ ਖੇਡ। ਸਟੇਜ ਦੇ ਆਲੇ-ਦੁਆਲੇ ਇਕੱਠੇ ਹੋਏ ਲੋਕਾਂ ਦੇ ਚਿਹਰਿਆਂ 'ਤੇ ਮੁਸਕਰਾਹਟ ਦਿਖਾਈ ਦੇ ਰਹੀ ਸੀ ਤੇ ਦਿਲਚਸਪੀ ਵੀ। ਪੂਜਾ ਵੀ ਕੁਰਸੀ ਛੱਡ ਕੇ ਖੜ੍ਹੀ ਹੋ ਗਈ ਸੀ। ਉਸਨੇ ਬੜੇ ਜੋਸ਼ ਨਾਲ ਮਾਰਕਰ ਪੈੱਨ ਚੁੱਕਿਆ ਅਤੇ ਬੋਰਡ ਦੇ ਨੇੜੇ ਜਾ ਕੇ ਤੇਜ਼ੀ ਨਾਲ ਉਸ ਉੱਤੇ ਨਾਮ ਲਿਖਣੇ ਸ਼ੁਰੂ ਕਰ ਦਿੱਤੇ। ਪੂਜਾ ਨੇ ਸੱਚ ਦੱਸਿਆ ਸੀ, ਸੱਚਮੁੱਚ ਉਸ ਦੀ ਜ਼ਿੰਦਗੀ ਵਿੱਚ ਬਹੁਤ ਸਾਰੇ ਲੋਕ ਸਨ ਜਿਨ੍ਹਾਂ ਨੂੰ ਉਹ ਬਹੁਤ ਪਿਆਰ ਕਰਦੀ ਸੀ। ਇਹ ਉਸ ਦੇ ਨਾਮ ਲਿਖਣ ਦੀ ਰਫ਼ਤਾਰ ਤੋਂ ਸਪੱਸ਼ਟ ਸੀ। ਉਸ ਨੂੰ ਇਸ ਬਾਰੇ ਬਹੁਤਾ ਸੋਚਣ ਦੀ ਲੋੜ ਨਹੀਂ ਪੈ ਰਹੀ ਸੀ। ਕੁਝ ਹੀ ਮਿੰਟਾਂ ਵਿੱਚ ਉਸ ਨੇ ਚਾਲੀ ਨਾਂ ਲਿਖ ਦਿੱਤੇ। ਉਸ ਸੂਚੀ ਵਿੱਚ ਉਸ ਦੇ ਰਿਸ਼ਤੇਦਾਰ, ਦੋਸਤ, ਭਰਾ, ਭੈਣ, ਮਾਤਾ, ਪਿਤਾ, ਪਤੀ ਅਤੇ ਉਸ ਦਾ ਦੋ ਸਾਲ ਦਾ ਬੇਟਾ ਸੀ। ਨਾਮ ਲਿਖਣ ਤੋਂ ਬਾਅਦ ਉਹ ਜਿੱਤ ਦੀ ਮੁਸਕਰਾਹਟ ਨਾਲ ਐਂਕਰ ਵੱਲ ਮੁੜੀ ਤੇ ਕਿਹਾ, "ਮੈਂ ਚਾਲੀ ਨਾਂ ਲਿਖ ਦਿੱਤੇ ਹਨ।" ਉਸਨੇ ਇਸ ਤਰ੍ਹਾਂ ਕਿਹਾ ਜਿਵੇਂ ਉਸਨੇ ਗੇਮ ਜਿੱਤ ਲਈ ਹੋਵੇ। "ਹਾਂ," ਐਂਕਰ ਮੁਸਕਰਾਇਆ, "ਪਰ ਖੇਡ ਅਜੇ ਖ਼ਤਮ ਨਹੀਂ ਹੋਈ ਮੈਡਮ। ਖੇਡ ਹੁਣ ਸ਼ੁਰੂ ਹੋਈ ਹੈ।" "ਮਤਲਬ?" ਪੂਜਾ ਨੇ ਕਿਹਾ। "ਇਸ ਦਾ ਮਤਲਬ ਇਹ ਹੈ ਕਿ ਹੁਣ ਤੁਹਾਨੂੰ ਵੀਹ ਅਜਿਹੇ ਨਾਮ ਕੱਟਣੇ ਪੈਣਗੇ ਜੋ ਤੁਹਾਨੂੰ ਘੱਟ ਪਸੰਦ ਹਨ। ਮੰਨ ਲਓ ਕਿ ਤੁਸੀਂ ਇਹਨਾਂ ਚਾਲੀ ਲੋਕਾਂ ਦੇ ਨਾਲ ਸਮੁੰਦਰ ਦੇ ਵਿਚਕਾਰ ਇੱਕ ਕਿਸ਼ਤੀ ਵਿੱਚ ਸਵਾਰ ਹੋ ਜੋ ਡੁੱਬਣ ਵਾਲੀ ਹੈ। ਜੇਕਰ ਚਾਲੀ ਵਿੱਚੋਂ ਵੀਹ ਲੋਕਾਂ ਨੂੰ ਸਮੁੰਦਰ ਦੇ ਵਿਚਕਾਰ ਸੁੱਟ ਦਿੱਤਾ ਜਾਵੇ ਤਾਂ ਕਿਸ਼ਤੀ ਨੂੰ ਬਚਾਇਆ ਜਾ ਸਕਦਾ ਹੈ। ਅਜਿਹੇ 'ਚ ਉਹ ਵੀਹ ਲੋਕ ਕੌਣ ਹੋਣਗੇ ਜਿਨ੍ਹਾਂ ਨੂੰ ਤੁਸੀਂ ਬਾਕੀ ਵੀਹ ਲੋਕਾਂ ਦੀ ਜਾਨ ਬਚਾਉਣ ਲਈ ਸਮੁੰਦਰ ਦੇ ਵਿਚਕਾਰ ਸੁੱਟ ਦਿਓਗੇ?" ਹੁਣ ਪੂਜਾ ਘਬਰਾਹਟ ਵਿੱਚ ਨਜ਼ਰ ਆਉਣ ਲੱਗੀ ਤੇ ਉਸ ਨੂੰ ਪਸੀਨਾ ਆਉਣ ਲੱਗਾ। ਫਿਰ ਵੀ ਉਸ ਨੇ ਫਿਰ ਤੋਂ ਬੋਰਡ 'ਤੇ ਜਾ ਕੇ ਵੀਹ ਲੋਕਾਂ ਦੇ ਨਾਵਾਂ ਨੂੰ ਸਮੁੰਦਰ ਵਿੱਚ ਸੁੱਟ ਕੇ ਬਾਕੀ ਵੀਹ ਲੋਕਾਂ ਦੀ ਜਾਨ ਬਚਾ ਲਈ। ਹੁਣ ਵਾਈਟ ਬੋਰਡ 'ਤੇ ਜੋ ਨਾਂ ਰਹਿ ਗਏ ਸਨ, ਉਹਨਾਂ 'ਚ ਉਸ ਦੇ ਕਰੀਬੀ ਰਿਸ਼ਤੇਦਾਰ ਭਰਾ, ਭੈਣ, ਮਾਂ, ਪਿਤਾ, ਪਤੀ ਅਤੇ ਉਸ ਦੇ ਦੋ ਸਾਲ ਦੇ ਬੇਟੇ ਦਾ ਨਾਂ ਸ਼ਾਮਿਲ ਸਨ। "ਅੱਛਾ," ਐਂਕਰ ਮੁਸਕਰਾਇਆ, "ਹੁਣ ਦਸ ਹੋਰ ਨਾਂ ਕੱਟੋ।" "ਤੁਹਾਡਾ ਕੀ ਮਤਲਬ ਹੈ?" ਹੈਰਾਨ ਹੋਈ ਪੂਜਾ ਨੇ ਹੈਰਾਨੀ ਨਾਲ ਪੁੱਛਿਆ। ਐਂਕਰ ਨੇ ਕਿਹਾ, "ਹੁਣ ਸਿਰਫ਼ ਦਸ ਨਾਂ ਚੁਣੋ ਜਿਨ੍ਹਾਂ ਨੂੰ ਤੁਸੀਂ ਸਭ ਤੋਂ ਵੱਧ ਪਿਆਰ ਕਰਦੇ ਹੋ ਅਤੇ ਉਹਨਾਂ ਦਸ ਲੋਕਾਂ ਨੂੰ ਬਚਾਉਣ ਲਈ ਤੁਸੀਂ ਬਾਕੀ ਬਚੇ ਦਸ ਨੂੰ ਸਮੁੰਦਰ ਦੇ ਵਿਚਕਾਰ ਸੁੱਟ ਸਕਦੇ ਹੋ। ਯਾਦ ਰੱਖੋ, ਤੁਸੀਂ ਸਾਰੇ ਇੱਕ ਕਿਸ਼ਤੀ ਵਿੱਚ ਹੋ ਅਤੇ ਜ਼ਿੰਦਗੀ ਅਤੇ ਮੌਤ ਦੀ ਲੜਾਈ ਚੱਲ ਰਹੀ ਹੈ।" ਪੂਜਾ ਨੇ ਵਾਈਟ ਬੋਰਡ 'ਤੇ ਵਾਪਸ ਜਾ ਕੇ ਦਸ ਨਾਵਾਂ ਨੂੰ ਕੱਟ ਦਿੱਤਾ। ਪਰ ਉਹਨਾਂ ਦਸ ਨਾਵਾਂ ਨੂੰ ਕੱਟਣਾ ਉਸ ਲਈ ਪਹਿਲਾਂ ਜਿੰਨਾ ਆਸਾਨ ਨਹੀਂ ਸੀ। ਉਸ ਨੇ ਬੜੀ ਸੋਚ-ਸਮਝ ਕੇ ਦਸ ਨਾਂ ਮਿਟਾ ਦਿੱਤੇ। ਮੰਚ ਦੇ ਆਲੇ-ਦੁਆਲੇ ਇਕੱਠੇ ਹੋਏ ਲੋਕ ਵੀ ਬੜੀ ਉਤਸੁਕਤਾ ਨਾਲ ਪੂਜਾ ਵੱਲ ਦੇਖਣ ਲੱਗੇ। ਹਰ ਕੋਈ ਜਾਣਨਾ ਚਾਹੁੰਦਾ ਸੀ ਕਿ ਪੂਜਾ ਹੁਣ ਕਿਸ ਦਾ ਨਾਂ ਕੱਟੇਗੀ। ਵਾਈਟ ਬੋਰਡ 'ਤੇ ਬਾਕੀ ਦਸ ਨਾਵਾਂ 'ਚੋਂ ਉਸ ਦੇ ਕੁਝ ਖਾਸ ਰਿਸ਼ਤੇਦਾਰ, ਭਰਾ, ਭੈਣ, ਮਾਂ, ਪਿਤਾ, ਪਤੀ ਅਤੇ ਪੁੱਤਰ ਸ਼ਾਮਲ ਸਨ।
ਐਂਕਰ ਨੇ ਡੂੰਘਾ ਸਾਹ ਲਿਆ। ਪੂਜਾ ਦਸ ਨਾਵਾਂ ਨੂੰ ਪਾਰ ਕਰਨ ਤੋਂ ਬਾਅਦ ਹਾਲੇ ਮੁੜੀ ਹੀ ਸੀ ਕਿ ਜਦੋਂ ਐਂਕਰ ਨੇ ਕਿਹਾ, "ਹੁਣ ਇਹਨਾਂ ਵਿੱਚੋਂ ਛੇ ਨਾਂ ਹੋਰ ਕੱਟੋ। ਹੁਣ ਛੇ ਹੋਰ ਲੋਕਾਂ ਨੂੰ ਸਮੁੰਦਰ ਵਿੱਚ ਸੁੱਟਣਾ ਹੋਵੇਗਾ, ਨਹੀਂ ਤਾਂ ਕਿਸ਼ਤੀ ਡੁੱਬ ਜਾਵੇਗੀ।" ਪੂਜਾ ਨੇ ਵਾਈਟ ਬੋਰਡ 'ਤੇ ਲਿਖੇ ਨਾਵਾਂ ਨੂੰ ਦੇਖਿਆ। ਹੁਣ ਉਹ ਭਾਵੁਕ ਹੋਣ ਲੱਗੀ। ਹਾਲਾਂਕਿ ਉਸਨੇ ਛੇ ਹੋਰ ਨਾਂ ਮਿਟਾ ਦਿੱਤੇ। ਹੁਣ ਬੋਰਡ 'ਤੇ ਸਿਰਫ਼ ਪੂਜਾ ਦੀ ਮਾਤਾ, ਪਿਤਾ, ਪਤੀ ਅਤੇ ਉਸ ਦੇ ਦੋ ਸਾਲ ਦੇ ਬੇਟੇ ਦਾ ਨਾਂ ਬਚੇ ਸਨ। ਦੂਜੇ ਪਾਸੇ ਉਸ ਨੂੰ ਆਪਣੇ ਭਰਾ-ਭੈਣ ਦੇ ਨਾਂ ਵੀ ਮਿਟਾਉਣੇ ਪਏ। ਸਾਰੇ ਹਾਲ ਵਿੱਚ ਸੰਨਾਟਾ ਛਾ ਗਿਆ। ਹਰ ਕੋਈ ਭਾਵੁਕ ਹੋ ਰਿਹਾ ਸੀ। "ਹੁਣ ਜੇਕਰ ਤੁਹਾਨੂੰ ਇਹਨਾਂ ਵਿੱਚੋਂ ਦੋ ਹੋਰ ਨਾਂ ਕੱਟਣੇ ਪੈਣ ਤਾਂ?" ਐਂਕਰ ਨੇ ਬਹੁਤ ਧੀਮੀ ਆਵਾਜ਼ ਵਿੱਚ ਕਿਹਾ। "ਫਿਰ ਤੁਸੀਂ ਕਿਹੜੇ ਨਾਂ ਕੱਟੋਗੇ? ਤੁਸੀਂ ਕਿਹੜੇ ਦੋ ਲੋਕਾਂ ਨੂੰ ਬਚਾਓਗੇ?" ਹੁਣ ਪੂਜਾ ਦੀ ਹਾਲਤ ਸੱਚਮੁੱਚ ਬਹੁਤ ਖ਼ਰਾਬ ਹੋ ਗਈ ਸੀ। ਮਸਤੀ ਵਿੱਚ ਸ਼ੁਰੂ ਹੋਈ ਇਹ ਖੇਡ ਅਚਾਨਕ ਬਹੁਤ ਭਾਵੁਕ ਹੋ ਗਈ। ਪੂਜਾ ਡੂੰਘੀ ਸੋਚ ਵਿੱਚ ਡੁੱਬੀ ਹੋਈ ਸੀ। ਮੰਚ ਦੇ ਆਲੇ-ਦੁਆਲੇ ਇਕੱਠੇ ਹੋਏ ਜੋੜੇ ਵੀ ਇਹ ਜਾਣਨ ਲਈ ਬੇਚੈਨ ਹੋ ਗਏ ਕਿ ਪੂਜਾ ਹੁਣ ਕਿਹੜੇ ਦੋ ਨਾਂ ਚੁਣੇਗੀ, ਮਾਂ ਅਤੇ ਪਿਓ ਦਾ ਜਾਂ ਪਤੀ ਅਤੇ ਪੁੱਤਰ ਦਾ। ਹਾਲ ਵਿੱਚ ਸੰਨਾਟਾ ਗੂੜ੍ਹਾ ਹੋ ਗਿਆ ਸੀ। ਪੂਜਾ ਦੀਆਂ ਅੱਖਾਂ ਵਿੱਚ ਵੀ ਹੰਝੂ ਸਨ। ਮੰਚ ਦੇ ਹੇਠਾਂ ਖੜ੍ਹਾ ਪੂਜਾ ਦਾ ਪਤੀ ਵੀ ਉਸੇ ਵੱਲ ਦੇਖ ਰਿਹਾ ਸੀ। ਇੱਥੋਂ ਤੱਕ ਕਿ ਉਹ ਖੁਦ ਵੀ ਨਹੀਂ ਜਾਣਦਾ ਸੀ ਕਿ ਹੁਣ ਪੂਜਾ ਕਿਹੜੇ ਦੋ ਨਾਂ ਮਿਟਾਉਣ ਜਾ ਰਹੀ ਹੈ। ਪੂਜਾ ਨੇ ਕੰਬਦੇ ਹੱਥਾਂ ਨਾਲ ਬੋਰਡ ਤੋਂ ਆਪਣੇ ਮਾਤਾ-ਪਿਤਾ ਦਾ ਨਾਂ ਮਿਟਾ ਦਿੱਤਾ। ਇਹ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ। ਕਿਸੇ ਨੂੰ ਵੀ ਉਮੀਦ ਨਹੀਂ ਸੀ ਕਿ ਪੂਜਾ ਬੋਰਡ ਤੋਂ ਆਪਣੇ ਮਾਤਾ-ਪਿਤਾ ਦਾ ਨਾਂ ਮਿਟਾ ਦੇਵੇਗੀ। ਮਾਂ-ਬਾਪ ਤਾਂ ਜ਼ਿੰਦਗੀ ਦੇਣ ਵਾਲੇ ਹੁੰਦੇ ਹਨ, ਉਹ ਉਹਨਾਂ ਦਾ ਨਾਂ ਕਿਵੇਂ ਕੱਟ ਸਕਦੀ ਸੀ? ਹੁਣ ਬੋਰਡ 'ਤੇ ਸਿਰਫ਼ ਦੋ ਹੀ ਨਾਂ ਚਮਕ ਰਹੇ ਸਨ, ਪਤੀ ਦਾ ਨਾਮ ਅਤੇ ਉਸ ਦੇ ਪੁੱਤਰ ਦਾ ਨਾਮ। ਪੂਜਾ ਨੇ ਰੋਂਦੇ ਹੋਏ ਕਿਹਾ, "ਪਲੀਜ਼ ਹੁਣ ਮੈਨੂੰ ਕੋਈ ਹੋਰ ਨਾਂ ਮਿਟਾਉਣ ਲਈ ਨਾ ਕਹੋ। ਹੁਣ ਇਹ ਖੇਡ ਖ਼ਤਮ ਹੋਣ ਵਾਲੀ ਹੈ।" ਐਂਕਰ ਨੇ ਕਿਹਾ, "ਇਹ ਬਿਲਕੁਲ ਆਖ਼ਰੀ ਸਟੇਜ 'ਤੇ ਹੈ। ਜੇਕਰ ਤੁਹਾਨੂੰ ਪੁੱਛਿਆ ਜਾਵੇ ਕਿ ਇਹਨਾਂ ਦੋਹਾਂ ਵਿੱਚੋਂ ਤੁਸੀਂ ਕਿਸ ਨੂੰ ਜ਼ਿਆਦਾ ਪਿਆਰ ਕਰਦੇ ਹੋ ਤਾਂ ਤੁਸੀਂ ਕਿਸ ਨੂੰ ਚੁਣੋਗੇ? ਉਹ ਕੌਣ ਹੋਵੇਗਾ ਜਿਸ ਨੂੰ ਬਚਾਉਣ ਲਈ ਤੁਸੀਂ ਦੂਜੇ ਨੂੰ ਸਮੁੰਦਰ ਵਿੱਚ ਸੁੱਟ ਦਿਓਗੇ, ਪਤੀ ਜਾਂ ਪੁੱਤਰ?" ਪੂਜਾ ਨੇ ਭਾਵੁਕ ਹੋ ਕੇ ਕਿਹਾ, "ਮੈਂ ਖੁਦ ਸਮੁੰਦਰ ਵਿੱਚ ਛਾਲ ਮਾਰਨਾ ਪਸੰਦ ਕਰਾਂਗੀ, ਪਰ ਮੈਂ ਦੋਹਾਂ ਵਿੱਚੋਂ ਕਿਸੇ ਨੂੰ ਵੀ ਆਪਣੇ ਤੋਂ ਵੱਖ ਨਹੀਂ ਕਰਾਂਗੀ।" "ਨਹੀਂ, ਤੁਸੀਂ ਨਹੀਂ," ਐਂਕਰ ਨੇ ਕਿਹਾ, "ਤੁਹਾਨੂੰ ਇਹਨਾਂ ਦੋਨਾਂ ਵਿੱਚੋਂ ਇੱਕ ਨਾਮ ਕੱਟਣਾ ਪਵੇਗਾ।" ਹੁਣ ਪੂਜਾ ਦੀ ਹਾਲਤ ਬਹੁਤ ਖ਼ਰਾਬ ਹੋ ਚੁੱਕੀ ਸੀ। ਹਾਲ 'ਚ ਮੌਜੂਦ ਹਰ ਇੱਕ ਦੀ ਨਜ਼ਰ ਪੂਜਾ 'ਤੇ ਟਿਕੀ ਹੋਈ ਸੀ। ਹਰ ਕੋਈ ਜਾਣਨਾ ਚਾਹੁੰਦਾ ਸੀ ਕਿ ਉਹ ਹੁਣ ਕਿਸ ਦਾ ਨਾਂ ਕੱਟੇਗੀ, ਉਹ ਕਿਸ ਨੂੰ ਚੁਣੇਗੀ, ਪਤੀ ਜਾਂ ਪੁੱਤਰ? ਕੰਬਦੇ ਹੱਥਾਂ ਨਾਲ ਪੂਜਾ ਨੇ ਵਾਈਟ ਬੋਰਡ 'ਤੇ ਲਿਖਿਆ ਆਪਣੇ ਬੇਟੇ ਦਾ ਨਾਂ ਮਿਟਾ ਦਿੱਤਾ। ਹਰ ਕੋਈ ਹੈਰਾਨ ਰਹਿ ਗਿਆ। ਹਰ ਕੋਈ ਸੋਚ ਰਿਹਾ ਸੀ ਕਿ ਉਹ ਆਪਣੇ ਪਤੀ ਦਾ ਨਾਂ ਸਾਫ਼ ਕਰ ਦੇਵੇਗੀ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਦੁਨੀਆ ਦੀ ਹਰ ਚੀਜ਼ ਨਾਲੋਂ ਵੱਧ ਪਿਆਰ ਕਰਦੇ ਹਾਂ। "ਕਿਉਂ?" ਐਂਕਰ ਨੇ ਬੇਚੈਨੀ ਨਾਲ ਪੁੱਛਿਆ। "ਤੁਸੀਂ ਆਪਣੇ ਪਤੀ ਨੂੰ ਕਿਉਂ ਚੁਣਿਆ? ਤੁਸੀਂ ਜਾਣਦੇ ਹੋ?" ਪੂਜਾ ਨੇ ਸਟੇਜ 'ਤੇ ਖੜ੍ਹ ਕੇ ਬਹੁਤ ਭਾਵੁਕ ਹੋ ਕੇ ਕਿਹਾ।
ਜਿਸ ਦਿਨ ਮੇਰਾ ਵਿਆਹ ਹੋਇਆ, ਮੇਰੇ ਮਾਤਾ-ਪਿਤਾ ਨੇ ਮੈਨੂੰ ਮੇਰੇ ਪਤੀ ਦਾ ਹੱਥ ਮੈਨੂੰ ਫੜਾ ਦਿੱਤਾ ਸੀ ਅਤੇ ਕਿਹਾ ਸੀ, ਅੱਜ ਤੋਂ ਇਹ ਆਦਮੀ ਤੇਰੀ ਜ਼ਿੰਦਗੀ ਦੇ ਆਖਰੀ ਸਾਹ ਤੱਕ ਤੇਰੇ ਨਾਲ ਰਹੇਗਾ। ਤੂੰ ਇਸ ਆਦਮੀ ਨੂੰ ਕਦੇ ਨਹੀਂ ਛੱਡਣਾ। ਜਿਸ ਤਰ੍ਹਾਂ ਉਹ ਚੰਗੇ ਮਾੜੇ ਸਮੇਂ ਵਿੱਚ ਤੇਰਾ ਸਾਥ ਦੇਵੇਗਾ, ਉਸੇ ਤਰ੍ਹਾਂ ਤੈਨੂੰ ਵੀ ਹਰ ਚੰਗੇ ਮਾੜੇ ਸਮੇਂ ਵਿੱਚ ਉਸ ਦਾ ਸਾਥ ਦੇਣਾ ਹੋਵੇਗਾ। ਮੈਂ ਆਪਣੇ ਪਤੀ ਲਈ ਆਪਣੇ ਮਾਪਿਆਂ ਨੂੰ ਵੀ ਛੱਡ ਦਿੱਤਾ ਸੀ। ਇੱਥੋਂ ਤੱਕ ਕਿ ਜਦੋਂ ਮੇਰੇ ਪੁੱਤਰ ਅਤੇ ਮੇਰੇ ਪਤੀ ਵਿਚਕਾਰ ਚੋਣ ਕਰਨ ਦਾ ਸਮਾਂ ਆਇਆ, ਮੈਂ ਆਪਣੇ ਪਤੀ ਨੂੰ ਚੁਣਿਆ। ਮੈਂ ਆਪਣੇ ਬੇਟੇ ਨੂੰ ਬਹੁਤ ਪਿਆਰ ਕਰਦੀ ਹਾਂ, ਪਰ ਜੇ ਮੇਰਾ ਪਤੀ ਹੈ ਤਾਂ ਮੈਨੂੰ ਦੂਜਾ ਪੁੱਤਰ ਮਿਲ ਸਕਦਾ ਹੈ, ਪਰ ਮੈਨੂੰ ਦੂਜਾ ਪਤੀ ਨਹੀਂ ਮਿਲ ਸਕਦਾ। ਪਤੀ-ਪਤਨੀ ਦਾ ਇਹ ਰਿਸ਼ਤਾ ਅਨਮੋਲ ਹੈ, ਅਟੁੱਟ ਹੈ। ਸਾਨੂੰ ਇਸ ਰਿਸ਼ਤੇ ਦਾ ਹਮੇਸ਼ਾ ਸਤਿਕਾਰ ਕਰਨਾ ਚਾਹੀਦਾ ਹੈ। ਪੂਜਾ ਦੀਆਂ ਗੱਲਾਂ ਸੁਣ ਕੇ ਸਾਰਾ ਹਾਲ ਤਾੜੀਆਂ ਦੀ ਗੜਗੜਾਹਟ ਨਾਲ ਗੂੰਜ ਉੱਠਿਆ। ਸਾਰਿਆਂ ਦੀਆਂ ਅੱਖਾਂ ਵਿੱਚ ਹੰਝੂ ਸਨ। ਪੂਜਾ ਦਾ ਪਤੀ ਵੀ ਕਾਫੀ ਭਾਵੁਕ ਹੋ ਗਿਆ। ਇਸ ਤਰ੍ਹਾਂ ਉਹ ਸ਼ਾਮ ਬਹੁਤ ਖਾਸ ਹੋ ਗਈ ਸੀ। ਪਿਆਰ ਦੀ ਖੇਡ ਨੇ ਪਤੀ-ਪਤਨੀ ਦੇ ਰਿਸ਼ਤੇ ਨੂੰ ਹੋਰ ਮਜ਼ਬੂਤ ਕਰ ਦਿੱਤਾ ਸੀ। ਤੁਸੀਂ ਸੁਣੀ ਕਹਾਣੀ love Game. ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।